ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਵੀਡੀਓ ਲੰਬੀ ਰਹੇਗੀ। ਵੀਡੀਓ ਦੇ ਲਾਸਟ ਵਿੱਚ ਬਹੁਤ ਹੀ ਸੋਹਣੇ ਆਪਾਂ ਘੱਟ ਪ੍ਰਾਈਸ ਵਾਲੇ ਕਾਟਨ ਦੇ ਸੂਟ ਐਡ ਕੀਤੇ ਨੇ। ਕਾਟਨ ਦੇ ਸੂਟ ਵੀ ਬਹੁਤ ਹੀ ਸੋਹਣੇ ਆਏ ਹੋਏ ਨੇ, ਉਹਨਾਂ ਵਿੱਚੋਂ ਵੀ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਇਹ ਜਿਹੜਾ ਸੂਟ ਰਹੇਗਾ, ਇਹ ਤੁਹਾਨੂੰ ਮਿਲੇਗਾ ਹੈਂਡ ਵਰਕ ਫੁੱਲ ਕੀਤਾ ਹੋਇਆ ਮਿਲੇਗਾ। ਬਹੁਤ ਹੀ ਸੋਹਣਾ ਸੂਟ ਹੈ। ਨੈਟ ਦਾ ਤੁਹਾਨੂੰ ਫੈਬਰਿਕ ਮਿਲੇਗਾ। ਹੈਵੀ ਸੂਟ ਬਣ ਕੇ ਤਿਆਰ ਹੁੰਦਾ ਹੈ। ਬਹੁਤ ਹੀ ਪਿਆਰੇ ਕਲਰ ਤੁਹਾਨੂੰ ਮਿਲ ਜਾਣਗੇ। ਆਲ ਓਵਰ ਸੂਟ ਬਣਾ ਸਕਦੇ ਹੋ, ਮੈਚਿੰਗ ਸੂਟ ਵੀ ਬਣਵਾ ਸਕਦੇ ਹੋ। ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਸ ਸੂਟ ਦਾ ਤੁਸੀਂ ਸਕਰੀਨਸ਼ਾਟ ਮੇਰੇ ਦਿੱਤੇ ਗਏ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਲੈ ਸਕਦੇ ਹੋ। ਇਹ ਜਿਹੜੇ ਸੂਟ ਰਹਿਣਗੇ, ਪਿਓਰ ਮਸਲੀਨ ਕਾਟਨ ਦਾ ਤੁਹਾਨੂੰ ਸੂਟ ਮਿਲੇਗਾ। 5 ਮੀਟਰ ਦੀ ਕੱਟ ਰਹੇਗੀ। ਫੁੱਲ ਵਰਕ ਕੀਤਾ ਗਿਆ ਘੇਰੇ ਤੇ, ਨੈਕ ਤੇ, ਬਹੁਤ ਹੀ ਸੋਹਣਾ। ਜਿਹੜਾ ਇਸ ਦਾ ਦੁਪੱਟਾ ਰਹੇਗਾ, ਉਹ ਵੀ ਮਸਲੀਨ ਦਾ ਰਹੇਗਾ। ਬਹੁਤ ਹੀ ਸੋਹਣੇ ਉਹਨਾਂ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਪਿਓਰ ਕਾਟਨ ਦਾ ਸੂਟ ਮਿਲੇਗਾ। ਆਲ ਓਵਰ ਸੂਟ ਰਹੇਗਾ, 5 ਮੀਟਰ ਦੀ ਕੱਟ ਰਹੇਗੀ। ਪ੍ਰਿੰਟ ਬਹੁਤ ਹੀ ਸੋਹਣਾ ਦਿੱਤਾ ਗਿਆ ਹੈ। ਹਾਫ ਪਿਓਰ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ ਮਿਲੇਗਾ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਬਹੁਤ ਹੀ ਪਿਆਰੇ ਸੂਟ ਮਿਲ ਜਾਣਗੇ। ਪਿਓਰ ਕੈਂਬਰਿਕ ਦਾ ਤੁਹਾਨੂੰ ਸੂਟ ਮਿਲੇਗਾ, ਬਹੁਤ ਹੀ ਸੋਹਣਾ। ਘੇਰੇ ਤੇ ਬਾਜ਼ੂ ਦੇ ਵਰਕ ਰਹੇਗਾ। ਜਿਹੜਾ ਇਸ ਦਾ ਦੁਪੱਟਾ, ਉਸ ਦੇ ਉੱਪਰ ਵਰਕ ਕੀਤਾ ਗਿਆ ਫੋਰ ਸਾਈਡ। ਬਹੁਤ ਹੀ ਸੋਹਣੇ ਕਲਰ ਨੇ। ਦੁਪੱਟੇ ਦੇ ਉੱਪਰ ਗੋਟੇ ਦਾ ਵੀ ਕੰਮ ਕੀਤਾ ਗਿਆ ਹੈ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲਣਗੇ ਜੀ ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਫੈਬਰਿਕ ਮਿਲੇਗਾ। ਬਹੁਤ ਹੀ ਸੋਹਣਾ ਫੁੱਲ ਵਰਕ ਰਹੇਗਾ ਘੇਰੇ ਦੇ ਉੱਪਰ। ਜਿਹੜਾ ਇਸ ਦੇ ਨਾਲ ਤੁਹਾਨੂੰ ਬਾਟਮ ਮਿਲੇਗੀ, ਉਸ ਦੇ ਉੱਪਰ ਵੀ ਵਰਕ ਕੀਤਾ ਮਿਲੇਗਾ। ਦੁਪੱਟਾ ਤੁਹਾਨੂੰ ਮਿਲੇਗਾ, ਫੁੱਲ ਟੈਬੀ ਦਾ ਦੁਪੱਟਾ ਮਿਲੇਗਾ, ਐਮਬ੍ਰੋਇਡਰੀ ਫੁੱਲ ਕੀਤੀ ਗਈ ਹੈ। ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਘੱਟ ਪ੍ਰਾਈਸ ਵਾਲੇ ਸੂਟ ਤੁਹਾਨੂੰ ਮਿਲ ਜਾਣਗੇ। ਬਹੁਤ ਹੀ ਸੋਹਣੇ ਕਾਟਨ ਦੇ ਸੂਟ ਰਹਿਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ, ਸ਼ਰਟ ਪ੍ਰਿੰਟਡ ਰਹੇਗੀ, ਬਾਟਮ ਤੁਹਾਨੂੰ ਇਸ ਦੇ ਨਾਲ ਪਲੇਨ ਮਿਲੇਗੀ। ਵੱਡੇ ਪੰਨੇ ਦਾ ਇਹ ਫੈਬਰਿਕ ਹੁੰਦਾ, ਪੂਰਾ ਸੂਟ ਬਣ ਕੇ ਤਿਆਰ ਹੋ ਜਾਂਦਾ ਹੈ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ pure cambric cotton digital print ਰਹੇਗਾ ਸ਼ਰਟ ਤੇ, ਬਾਟਮ ਤੁਹਾਨੂੰ ਮਿਲੇਗੀ ਚਿਕਨਕਾਰੀ ਕੀਤੀ ਹੋਈ, ਪਿਓਰ ਕੈਮਰਿਕ ਕਾਟਨ ਦੀ ਬਾਟਮ ਮਿਲੇਗੀ। ਇਹ ਵੀ ਵੱਡੇ ਪੰਨੇ ਦਾ ਫੈਬਰਿਕ ਹੁੰਦਾ, ਪੂਰਾ ਸੂਟ ਬਣ ਜਾਂਦਾ ਹੈ। ਪਲਾਜ਼ੋ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਬਣਵਾ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਬਹੁਤ ਹੀ ਘੱਟ ਪ੍ਰਾਈਸ ਵਿੱਚ ਤੁਹਾਨੂੰ ਮਿਲ ਜਾਣਗੇ। ਬਹੁਤ ਹੀ ਪਿਆਰੇ ਇਹਨਾਂ ਵਿੱਚ ਸੂਟ ਆਏ ਹੋਏ ਨੇ। ਮਸਲੀਨ ਕਾਟਨ ਦੀ ਸ਼ਰਟ ਮਿਲੇਗੀ ਪ੍ਰਿੰਟਡ, ਬਾਟਮ ਰਹੇਗੀ ਮਸਲੀਨ ਦੀ ਬਾਟਮ ਮਿਲੇਗੀ। ਵੱਡੇ ਪੰਨੇ ਦਾ ਇਹ ਫੈਬਰਿਕ ਮਿਲੇਗਾ, ਪੂਰਾ ਸੂਟ ਬਣ ਕੇ ਤਿਆਰ ਹੋ ਜਾਂਦਾ ਹੈ। ਸ਼ਰਟ ਪ੍ਰਿੰਟਡ, ਬਾਟਮ ਤੁਹਾਨੂੰ ਪਲੇਨ ਮਿਲੇਗੀ। ਬਹੁਤ ਹੀ ਪਿਆਰੇ ਕਲਰ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।